ਇਹ ਪ੍ਰਵਾਸੀ ਆ, ਬੰਦਿਆਂ ਨਹੀਂ ਲਿਆਂਦੇ, ਇਹ ਸਾਡੇ ਪੋਲੀਟੀਸ਼ੀਅਨਾਂ ਨੇ ਲਿਆਂਦੇ ਆ, ਆਪਣੀਆਂ ਵੋਟਾਂ ਦੀ ਖਾਤਰ ਲਿਆਂਦੇ ਇਹਨਾਂ ਨੇ।
ਉਹਦੇ ਵਿੱਚ ਪ੍ਰਵਾਸੀ ਦੇ ਨਾਲ ਪੰਜਾਬੀ ਖੜ ਗਏ ਆ।
ਉਥੋਂ ਨਿਤੀਸ਼ ਕੁਮਾਰ ਕਢਾਈ ਜਾਂਦਾ, ਉਥੋਂ ਜੋਗੀ ਕਢਾਈ ਜਾਂਦਾ। ਜਾਓ ਪੰਜਾਬ 'ਚ ਜਾ ਕੇ।
ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸਾਰੇ ਜਾਣਦੇ ਆ, ਪੰਜ ਦਿਨ ਤੋਂ ਇੱਕ ਬਹੁਤ ਦੁਖਦਾਈ ਘਟਨਾ ਜਿਹੜੀ ਪੰਜ ਸਾਲ ਦਾ ਬੱਚਾ ਹਰਵੀਰ, ਜਿਹਦੇ ਨਾਲ ਕਿ ਇੱਕ ਪ੍ਰਵਾਸੀ ਨੇ ਬਹੁਤ ਜ਼ਿਆਦਾ ਗੰਦੀ ਹਰਕਤ ਕੀਤੀ ਆ ਤੇ ਉਹਦਾ ਕਤਲ ਕਰ ਦਿੱਤਾ ਗਿਆ। ਸਾਰਿਆਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਦੁੱਖ ਆ। ਜਗ੍ਹਾ ਜਗ੍ਹਾ ਦੇ ਉੱਤੇ ਕੈਂਡਲ ਮਾਰਚ ਕੱਢਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਆ ਵੀ ਉਹਦੇ ਜਿਹੜੀ ਆਤਮਾ ਉਹਦੀ ਸ਼ਾਂਤੀ ਵਾਸਤੇ, ਪਲੱਸ ਪਿੰਡ ਪਿੰਡ ਦੇ ਵਿੱਚ ਮਤੇ ਪਾਏ ਜਾ ਰਹੇ ਆ ਤੇ ਕਾਫੀ ਚੀਜ਼ਾਂ ਹੋ ਰਹੀਆਂ। ਜਿਸ ਤਰ੍ਹਾਂ ਅਸੀਂ ਅੱਜ ਪਹੁੰਚੇ ਆ, ਸੋਨੂ ਭਾਜੀ ਨੇ ਇੱਥੇ ਇੱਕ ਪ੍ਰੋਗਰਾਮ ਰੱਖਿਆ ਸੀ ਲੌਂਗੀਆ ਜੀ ਦੇ ਨਾਲ ਮਿਲ ਕੇ ਵੀ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਆ ਪ੍ਰਵਾਸੀਆਂ ਦੇ ਖਿਲਾਫ, ਵੀ ਉਹਨਾਂ ਦੀ ਸਾਰਿਆਂ ਦੀ ਪਿੰਡਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਪਿੰਡਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਉਹਨਾਂ ਸਾਰਿਆਂ ਦੀ। ਉਸ ਚੀਜ਼ ਨੂੰ ਲੈ ਕੇ ਜਿਹੜਾ ਮਤਾ ਚੱਲ ਰਿਹਾ ਆ, ਹਰਵੀਰ ਦੀ ਫੈਮਿਲੀ ਤੋਂ ਵੀ ਸਾਡੇ ਦੇ ਵਿੱਚ ਫਗਵਾੜੇ ਦੇ ਉੱਤੇ ਪਹੁੰਚੇ ਆ। ਸਾਡਾ ਅੱਜ ਇੱਥੇ ਆਉਣ ਦਾ ਮੇਨ ਮਕਸਦ ਇਹ ਸੀ, ਮੈਂ ਕੱਲ ਵੀ ਲਾਈਵ ਹੋਇਆ ਸੀ, ਹੁਸ਼ਿਆਰਪੁਰ ਨਿਊਜ਼ ਚੈਨਲ ਤੋਂ ਵੀ ਮੈਂ ਚੀਜ਼ ਪਵਾਈ ਸੀਗੀ। ਹਰਵੀਰ ਦੇ ਫਾਦਰ ਨਾਲ ਗੱਲ ਹੋਈ ਸੀ। ਕੱਲ ਨੂੰ ਸਵੇਰੇ ਗਿਆਰਾਂ ਵਜੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹਨਾਂ ਦੇ ਘਰ ਭਾਣੋਕੀ ਦੇ ਵਿੱਚ ਰੱਖਿਆ ਜਾ ਰਿਹਾ, ਜੋ ਕਿ ਫਗਵਾੜੇ ਤੋਂ ਨਕੋਦਰ ਰੋਡ ਦੇ ਉੱਤੇ ਤਿੰਨ ਕਿਲੋਮੀਟਰ ਅੱਗੇ ਜਾ ਕੇ ਆ। ਉਸ ਤੋਂ ਬਾਅਦ ਸੋਮਵਾਰ ਉਹ ਹਸਪਤਾਲ ਜਾ ਰਹੇ ਆ, ਮੰਗਲਵਾਰ ਸ਼ਾਮ ਨੂੰ ਉਹ ਹੁਸ਼ਿਆਰਪੁਰ ਪਹੁੰਚ ਜੂਗੇ। ਤੇ ਜਿੰਨੇ ਸਾਥੀਆਂ ਦੀ ਮੈਨੂੰ ਕਾਲ ਆਈ ਆ ਮਿਲਣ ਵਾਸਤੇ, ਅਸੀਂ ਸਾਰੇ ਸਾਰੇ ਬੁੱਧਵਾਰ ਨੂੰ ਉਹਨਾਂ ਨੂੰ ਮਿਲਾਂਗੇ। ਕਈਆਂ ਨੇ ਉਹਨਾਂ ਦੀ ਮਦਦ ਕਰਨੀ ਆ, ਕਈ ਲੀਡਰਾਂ ਦੇ ਫੋਨ ਆਏ ਆ ਉਹਨਾਂ ਦੀ ਫੈਮਿਲੀ ਨੂੰ ਮਿਲਣ ਲਈ। ਬਾਕੀ ਅਸੀਂ ਸਾਰਿਆਂ ਨੇ ਸਲਾਹ ਕੀਤੀ ਆ, ਜਿਸ ਦਿਨ ਉਹਦੀ ਫੈਮਿਲੀ ਆ ਜਾਂਦੀ ਆ, ਉਸ ਤੋਂ ਬਾਅਦ ਦੇ ਵਿੱਚ ਇਕੱਠੇ ਹੋ ਕੇ ਇੱਕ ਦਿਨੇ ਹੀ ਇੱਕ ਜਗ੍ਹਾ ਦੇ ਉੱਤੇ, ਕੋਈ ਅਸੀਂ ਤੁਰ ਕੇ ਰੋਡ ਸ਼ੋਅ ਨਹੀਂ ਕਰਨਾ, ਇੱਕ ਜਗ੍ਹਾ ਦੇ ਉੱਤੇ ਹੀ ਸਾਰਾ ਇਕੱਠ ਕਰਕੇ ਉਹਦੀ ਫੈਮਿਲੀ ਦੇ ਰੂਬਰੂ ਹੋਣਾ ਆ। ਉਹਦੇ ਸੰਬੰਧ ਦੇ ਵਿੱਚ ਇੱਕ ਵਧੀਆ ਇਕੱਠ ਕੀਤਾ ਜਾਊਗਾ। ਕਿਸੇ ਨੂੰ ਫੋਨ ਕਰਕੇ ਸੱਦਾ ਨਹੀਂ ਦਿੱਤਾ ਜਾਊਗਾ। ਮੀਡੀਆ ਦੇ ਰਾਹੀਂ ਜਾਂ ਅਸੀਂ ਲਾਈਵ ਹੋ ਕੇ ਹੀ ਸਾਰਿਆਂ ਨੂੰ ਉਹ ਜਗ੍ਹਾ ਦੱਸਾਂਗੇ। ਵੱਧ ਤੋਂ ਵੱਧ ਆਪਣੀਆਂ ਫੈਮਲੀਆਂ ਲੈ ਕੇ, ਆਪਣੇ ਬੱਚੇ ਲੈ ਕੇ ਪਹੁੰਚੋ, ਕਿਉਂਕਿ ਐਦਾਂ ਦੇ ਦਰਿੰਦੇ ਪਤਾ ਨਹੀਂ ਕਿੰਨੇ ਸਾਡੇ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ ਘੁੰਮ ਰਹੇ ਆ। ਅਸੀਂ ਆਪਣੇ ਬੱਚਿਆਂ ਨੂੰ ਚੌਵੀ ਘੰਟੇ ਕਮਰਿਆਂ ਦੇ ਵਿੱਚ ਬੰਦ ਨਹੀਂ ਰੱਖ ਸਕਦੇ। ਪਹਿਲਾਂ ਤਾਂ ਸਿਰਫ ਅਸੀਂ ਲੜਕੀਆਂ ਨੂੰ ਰੋਕਦੇ ਸੀ ਘਰੋਂ ਬਾਹਰ ਨਿਕਲਣ ਲਈ, ਹੁਣ ਸਾਨੂੰ ਆਪਣੇ ਬੱਚੇ ਲੜਕੇ ਵੀ ਸਾਂਭਣੇ ਪੈਣਗੇ।
ਇਹ ਪ੍ਰਵਾਸੀ ਆ, ਬੰਦਿਆਂ ਨਹੀਂ ਲਿਆਂਦੇ, ਇਹ ਸਾਡੇ ਪੋਲੀਟੀਸ਼ੀਅਨਾਂ ਨੇ ਲਿਆਂਦੇ ਆ, ਆਪਣੀਆਂ ਵੋਟਾਂ ਦੀ ਖਾਤਰ ਲਿਆਂਦੇ ਇਹਨਾਂ ਨੇ।
ਬਾਕੀ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਸਾਰੇ ਖੜੇ ਹੋਵੋ।
ਉਥੋਂ ਨਿਤੀਸ਼ ਕੁਮਾਰ ਕਢਾਈ ਜਾਂਦਾ,
ਮੈਂ ਬੇਨਤੀ ਕਰੂੰਗਾ ਸੋਨੂ ਭਾਜੀ, ਜਿਨ੍ਹਾਂ ਨੇ ਅੱਜ ਸਾਰਾ ਪ੍ਰੋਗਰਾਮ ਰੱਖਿਆ ਸੀ, ਉਹਨਾਂ ਦੇ ਨਾਲ ਗੱਲ ਕੀਤੀ ਜਾਵੇ, ਉਹ ਆਪਣਾ ਵਿਚਾਰ ਦੱਸਣਗੇ ਤੁਹਾਨੂੰ ਵੀ ਪਿੰਡਾਂ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ। ਤੁਸੀਂ ਜਿਹੜੇ ਮਰਜ਼ੀ ਨਿਊਜ਼ ਚੈਨਲ ਦੇਖ ਲਓ, ਕੁਝ ਵੀ ਦੇਖ ਲਓ, ਹਰ ਜਗ੍ਹਾ ਤੇ ਇਸ ਬੱਚੇ ਦੀ ਗੱਲ ਹੋ ਰਹੀ ਆ। ਉਸ ਬੱਚੇ ਨਾਲ ਇੰਨੀ ਦੁਖਦਾਈ ਘਟਨਾ ਹੋਈ ਆ, ਕਿੱਦਾਂ ਤੜਫ ਤੜਫ ਕੇ ਮਰਿਆ ਹੋਊਗਾ। ਉਹਦੇ ਸੰਬੰਧ ਦੇ ਵਿੱਚ ਸੋਨੂ ਭਾਈ ਤੁਹਾਡੇ ਨਾਲ ਗੱਲ ਕਰਨਗੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਆਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਈ।
ਬਹੁਤ ਹੀ ਦੁੱਖ ਵਾਲੀ ਗੱਲ ਆ ਇਹ, ਇੱਕ ਪ੍ਰਵਾਸੀ ਵੱਲੋਂ ਐਡਾ ਜ਼ਾਲਮ ਜੁਰਮ ਕੀਤਾ ਗਿਆ ਵੀ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਵੱਖ-ਵੱਖ ਪੰਚਾਇਤਾਂ ਨੂੰ ਮਤੇ ਪਾਉਣੇ ਚਾਹੀਦੇ ਆ, ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਦੂਰ ਕਰਨਾ ਚਾਹੀਦਾ ਆ। ਇਹਨਾਂ ਨੂੰ ਕੋਈ ਵੀ ਪਲਾਟ ਜਾਂ ਕੋਈ ਜ- ਰਹਿਣ ਨੂੰ ਜਗ੍ਹਾ ਅਸੀਂ ਪ- ਆਪਣੇ ਬਣਾਇਓ ਆ, ਆਪਾਂ ਹਜ਼ਾਰ ਹਜ਼ਾਰ ਕਿਰਾਏ ਲੈਣ ਦੇ ਖਾਤਰ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਅਸੀਂ ਜਗ੍ਹਾ ਦੇ ਰਹੇ ਆ, ਵੀ ਉਹ ਨਹੀਂ ਹੋਣੀ ਚਾਹੀਦੀ। ਆਪਣੇ ਆਪਣੀ ਪੰਚਾਇਤਾਂ ਨੂੰ ਮਤੇ ਪਾਓ ਵੀ ਇਹ ਇਹ ਬੰਦਿਆਂ ਨੂੰ ਨਾ ਕੋਈ ਵੋਟ ਬਣਾਊਗਾ, ਨਾ ਕੋਈ ਇਹਨਾਂ ਦਾ ਆਧਾਰ ਕਾਰਡ ਬਣਾਊਗਾ। ਜਿਹੜੇ ਕੋਈ ਪੁਰਾਣੇ ਆ, ਉਹਨਾਂ ਦੀ ਆਇਡੈਂਟੀ ਥਾਣੇ ਜਾ ਕੇ ਅ, ਉਹਨਾਂ ਦੀ ਦੇਖਿਆ ਜਾਊਗਾ, ਉਹਨਾਂ ਤੇ ਕੋਈ ਪਰਚਾ ਤਾਂ ਨਹੀਂਗਾ, ਤੇ ਉਹ ਆਇਡੈਂਟੀਆਂ ਆਪਣੇ ਨਾਲ ਰੱਖਣ। ਆਪਾਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਜਦੋਂ ਵੀ ਸਾਨੂੰ ਰਾਣਾ ਜੀ ਜਾਂ ਉਹਨਾਂ ਦੇ ਪਰਿਵਾਰ ਮੈਨ ਕਾਲ ਦੇਣਗੇ, ਆਪਾਂ ਉਹਨਾਂ ਦੇ ਨਾਲ ਖੜੇ ਆ। ਤੇ ਉਹਨਾਂ ਨੂੰ ਇੱਕ ਹੋਰ ਆ, ਛੇਤੀ ਤੋਂ ਛੇਤੀ ਸਰਕਾਰ ਨੂੰ ਇੱਕ ਬੇਨਤੀ ਆ ਵੀ ਜਲਦੀ ਤੋਂ ਜਲਦੀ ਫਾਸਟ ਟਰੈਕ ਤੇ ਕੇਸ ਲਾਇਆ ਜਾਵੇ ਤੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸਾਰਿਆਂ ਦਾ ਇਹੀ ਮੋਟਿਵ ਆ ਇੱਥੇ ਅੱਜ ਇਕੱਠੇ ਹੋਣ ਦਾ। ਔਰ ਉਹਨਾਂ ਦੇ ਪਰਿਵਾਰ ਨੂੰ ਕੋਈ ਬਹੁਤ ਗਰੀਬ ਫੈਮਿਲੀ ਆ ਉਹ, ਉਹਨਾਂ ਦੇ ਸਰਕਾਰ ਨੂੰ ਬੇਨਤੀ ਆ ਵੀ ਉਹਨਾਂ ਦੇ ਪਰਿਵਾਰ ਨੂੰ ਕਿਸੇ ਪਰ- ਮੈਂਬਰ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ।
ਹਾਂਜੀ।
ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਕਹਿਣਾ ਚਾਹੁੰਦਾ ਕਿ ਸਾਰੇ ਜਣੇ ਮੰਗ ਆ ਫਾਂਸੀ ਦੀ, ਪਰ ਲੇਕਿਨ ਉਸ ਦਰਿੰਦੇ ਨੇ ਇੰਨਾ ਕੁ ਜ਼ਿਆਦਾ ਮਾੜਾ ਕੀਤਾ ਨਾ, ਫਾਂਸੀ ਨਹੀਂ, ਜੋ ਅਰਬ ਕੰਟਰੀ 'ਚ ਰੂ- ਹੈਗਾ ਨਾ ਸਜ਼ਾ ਸ਼ਰੇਆਮ ਬਾਜ਼ਾਰ 'ਚ, ਇਹ ਦਰਿੰਦੇ ਨੂੰ ਸਜ਼ਾ ਇਦਾਂ ਹੀ ਦਿੱਤੀ ਜਾਵੇ ਕਿ ਆਉਣ ਵਾਲੀ ਪੀੜ੍ਹੀ ਸਭ ਦੇਖੇ ਜਾਣ ਕਿ ਕਿਸੇ ਨੂੰ ਸਜ਼ਾ ਦਿੱਤੀ ਸੀ। ਸ਼ਰੇਆਮ ਕਿਸੇ ਉਹਨੇ ਹੁਸ਼ਿਆਰਪੁਰ ਕੀਤਾ, ਹੁਸ਼ਿਆਰਪੁਰ 'ਚ ਕਿਸੇ ਚੌਂਕ 'ਚ ਬੰਨ੍ਹ ਕੇ ਸਜ਼ਾ ਦਿੱਤੀ ਜਾਵੇ। ਜਿਸ ਤਰ੍ਹਾਂ ਬੱਚੇ ਨੂੰ ਤੜਫਾ ਤੜਫਾ ਮਾਰਿਆ, ਉਸ ਉਹਨੂੰ ਵੀ ਇੱਦਾਂ ਹੀ ਤੜਫਾ ਤੜਫਾ ਮਾਰਿਆ ਜਾਵੇ, ਜਿਹੜਾ ਅੱਗੇ ਵੀ ਕੋਈ ਕਰਨ ਤੋਂ ਪਹਿਲਾਂ ਛੱਤੀ ਵਾਰੀ ਸੋਚਿਆ ਕਿ ਮੈਂ ਇਹ ਗੁਨਾਹ ਕਰੂੰਗਾ, ਮੈਨੂੰ ਸਜ਼ਾ ਇੱਦਾਂ ਮਿਲੂ। ਕਿਹੜਾ ਪੰ- ਆਪਣੇ ਇੰਡੀਆ 'ਚ ਪਹਿਲੀ ਵਾਰੀ ਹੋਊਗਾ ਇੱਦਾਂ। ਮੇਰੀ ਸਰਕਾਰ ਤੋਂ ਇਹ ਰਿਕੁਐਸਟ ਆ, ਅਗਰ ਇੱਦਾਂ ਕੀਤਾ ਜਾਵੇ ਸਭ ਨੂੰ ਦਿਲ ਨੂੰ ਸਕੂਨ ਮਿਲੂਗਾ। ਬੱਚਾ ਤਾਂ ਵਾਪਸ ਨਹੀਂ ਆ ਸਕਦਾ, ਪਰ ਲੇਕਿਨ ਇਹ ਆ ਜੋ ਦਿਲਾਂ ਦੇ ਵਿੱਚ ਰੋਸ ਆ ਸਭ ਦੇ, ਉਹ ਸਭ ਨੂੰ ਸਕੂਨ ਮਿਲੂਗਾ ਜੇ ਇਸ ਤਰ੍ਹਾਂ ਉਹਨੂੰ ਸਜ਼ਾ ਦਿੱਤੀ ਜਾਵੇ। ਸਤਿ ਸ਼੍ਰੀ ਅਕਾਲ।
ਆਪਾਂ ਇਹੀ ਕਹਿੰਦੇ ਕਿ ਜੋ ਹਰਵੀਰ ਦੇ ਨਾਲ, ਇੱਕ ਛੋਟੇ ਬੱਚੇ ਦੇ ਨਾਲ ਹੋਇਆ ਆ, ਅੱਜ ਸਾਰਾ ਪੰਜਾਬ ਦੁਖੀ ਆ, ਸਾਰੇ ਭੈਣ ਭਰਾ ਦੁਖੀ ਆ। ਅੱਜ ਆਪਾਂ ਇਸ ਸੰਬੰਧੀ ਜਿਹੜਾ ਇਹ ਇਕੱਠ ਕੀਤਾ ਸੀ ਸਾਰੇ ਭਰਾਵਾਂ ਨੇ ਰਲ ਕੇ, ਉਹਦੇ ਵਿੱਚ ਆਹੀ ਮੰਗਿਆ ਫਾਸਟੈਗ ਦੇ ਵਿੱਚ ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ ਤੇ ਸਜ਼ਾ ਇਦਾਂ ਦੀ ਦਿੱਤੀ ਜਾਵੇ ਮਿਸਾਲ ਪੈਦਾ ਹੋਵੇ, ਨਾ ਕਿ ਇਦਾਂ ਹੋਵੇ ਕਿ ਹੈਰੀ ਵਰਮਾ ਵਾਂਗੂ ਵੀਹ ਵੀਹ ਸਾਲ ਕੋਰਟਾਂ 'ਚ ਧੱਕੇ ਖਾਣੇ ਪੈਣ ਤੇ ਬੱਚੇ ਦੇ ਘਰ ਦੇ ਜਿਹੜੇ ਬਹੁਤ ਹੀ ਗਰੀਬੀ ਹਾਲਾਤ ਆ ਉਹਨਾਂ ਦੇ ਘਰਦਿਆਂ ਦੇ, ਉਸ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਉਸ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਵੱਧ ਚੜ ਕੇ ਸੌਖੇ ਟਾਈਮ ਤੇ ਸਟੈਂਡ ਲਿੱਤਾ ਜਾਵੇ। ਆ ਨਾ ਹੋਵੇ ਚਾਰ ਦਿਨ ਬੋਲ ਕੇ ਤੇ ਮੁੜ ਕੇ ਕੱਛਾ ਜਿਹਾ ਹੱਥ ਦੇ ਕੇ ਬਹਿ ਜਿਓ। ਜਿੰਨੀ ਦੇਰ ਉਸ ਬੰਦੇ ਨੂੰ ਸਜ਼ਾ ਨਹੀਂ ਮਿਲਦੀ, ਉਸ ਪ੍ਰਵਾਸੀ ਭਈਏ ਨੂੰ ਸਜ਼ਾ ਨਹੀਂ ਮਿਲਦੀ, ਉਨੀ ਦੇਰ ਕੋਈ ਵੀ ਬੰਦਾ ਟੇਕੇ ਨਾ ਬੈਠਿਓ। ਸਾਰੇ ਭਰਾ, ਸਾਰੀਆਂ ਭੈਣਾਂ, ਸਾਰੇ ਜ਼ਿਲ੍ਹੇ ਤੇ ਸਾਰੇ ਪਿੰਡਾਂ ਨੂੰ ਬੇਨਤੀ ਆ, ਵੱਧ ਚੜ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਭਈਆਂ ਦੀ ਵੈਰੀਫਿਕੇਸ਼ਨ ਕਰਾ ਕੇ ਤੇ ਜਿਹੜੇ ਇਲੀਗਲ ਰਹਿੰਦੇ ਆ ਉਹਨਾਂ ਨੂੰ ਕੱਢਿਆ ਜਾਵੇ, ਤੇ ਜਿਹੜੇ ਇਲੀਗਲ ਰੇਹੜੀਆਂ ਲਾਉਂਦੇ ਆ, ਧੰਦਾ ਕਰਦੇ ਆ ਪੰਜਾਬ ਦੇ ਵਿੱਚ ਆ ਕੇ, ਤੇ ਆਪਣੇ ਬੰਦਿਆਂ ਨੂੰ ਕੰਮ ਦੀ ਇਹਨਾਂ ਕਰਕੇ ਆਪਣੇ ਬੰਦੇ ਵਿਹਲੇ ਘੁੰਮਦੇ ਆ, ਕਿਉਂਕਿ ਸਾਰਾ ਕੰਮ ਤਾਂ ਸਾਡੇ ਬੰਦੇ ਇਹਨਾਂ ਨੂੰ ਦੇ ਦਿੰਦੇ ਆ ਤੇ ਸਾਡੇ ਬੰਦੇ ਰੋਟੀ ਤੋਂ ਮੁਹਤਾਜ ਹੋ ਜਾਂਦੇ ਆ ਤੇ ਇਹ ਬੰਦੇ ਇੱਥੇ ਆ ਕੇ ਰਾਜ ਕਰਦੇ ਆ। ਆਪਾਂ ਭਈਆ ਰਾਜ ਨਹੀਂ ਚੱਲਣ ਦੇਣਾ, ਗੁੰਡਾ ਰਾਜ ਨਹੀਂ ਚੱਲਣ ਦੇਣਾ। ਭਈਏ ਭਜਾਓ ਤੇ ਪੰਜਾਬ ਬਚਾਓ। ਸਾਰੇ ਜਣੇ ਰਲ ਕੇ ਇਹੀ ਨਾਰਾ ਰੱਖਿਓ, ਭਈਏ ਭਜਾਓ, ਪੰਜਾਬ ਬਚਾਓ।
ਭਈਏ ਭਜਾਓ, ਪੰਜਾਬ ਬਚਾਓ।
ਠੀਕ ਹੈ ਭਾਜੀ।